ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Congress ਪਾਰਟੀ ਦੀ। Congress ਪਾਰਟੀ ਇਸ ਟਾਈਮ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਲੇਕਿਨ Congress ਪਾਰਟੀ ਦੀਆਂ ਧੜੇਬੰਦੀਆਂ ਹਜੇ ਤੱਕ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। ਜੇਕਰ ਗੱਲ ਕਰੀਏ Congress ਪਾਰਟੀ ਦੀ ਹਾਈ ਕਮਾਂਡ ਦੀ, ਤਾਂ ਹਾਈ ਕਮਾਂਡ ਜਿਹੜਾ ਹੈ ਲਗਾਤਾਰ ਪਹਿਲਾਂ ਵੀ ਰਾਹੁਲ ਗਾਂਧੀ ਵੱਲੋਂ ਜਿਹੜਾ ਹੈ ਬਾਰ-ਬਾਰ ਵੱਡੇ ਆਗੂਆਂ ਨੂੰ ਇਹ ਗੱਲ ਕਹੀ ਗਈ ਕਿ ਧੜੇਬੰਦੀਆਂ ਨੂੰ ਖਤਮ ਕਰੋ, ਨਹੀਂ ਤਾਂ 2024 ਦੇ ਵਿੱਚ ਜਿਸ ਤਰੀਕੇ ਦੇ ਨਾਲ ਆਪਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਹੈ, ਤਾਂ ਹੁਣ ਕਿਤੇ ਵਿਧਾਨ ਸਭਾ ਦੀਆਂ ਚੋਣਾਂ ਲਈ ਵੀ ਹਾਰ ਦਾ ਮੂੰਹ ਨਾ ਵੇਖਣਾ ਪਵੇ। ਧੜੇਬੰਦੀਆਂ ਖਤਮ ਕਰਨ ਦੀ ਗੱਲ ਕੀਤੀ ਗਈ, ਵਾਰ-ਵਾਰ ਕਿਹਾ ਗਿਆ ਕਿ ਤੁਸੀਂ ਇੱਕੋ ਸਟੇਜ ਤੇ ਜਿਹੜਾ ਹੈ ਨਜ਼ਰ ਨਹੀਂ ਆਉਂਦੇ, ਉਹ ਲੋਕਾਂ ਨੂੰ ਸਭ ਕੁਝ ਜੱਗ ਜ਼ਾਹਿਰ ਹੁੰਦਾ ਦਿਖ ਰਿਹਾ ਹੈ। ਜੇਕਰ ਗੱਲ ਕਰੀਏ ਇੱਕ ਪਾਸੇ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਜਦੋਂ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕਰਵਾਈ ਸੀ ਤਾਂ ਆਉਣ ਵਾਲਾ ਚਿਹਰਾ Congress ਪਾਰਟੀ ਦਾ ਦਿਖ ਰਿਹਾ ਸੀ। ਲੇਕਿਨ ਜੇਕਰ Congress ਪਾਰਟੀ ਦਾ ਚਿਹਰਾ ਦਿਖ ਰਿਹਾ ਹੈ ਤਾਂ ਫਿਰ ਧੜੇਬੰਦੀਆਂ ਦਾ ਕੀ ਕੰਮ ਹੈ? ਧੜੇਬੰਦੀਆਂ ਹੁਣ ਇੱਕ ਤਾਂ ਵੱਡੇ ਆਗੂਆਂ ਦੇ ਵਿੱਚ ਸੀ। ਜੇਕਰ ਗੱਲ ਕਰੀਏ ਰਾਜਾ ਵੜਿੰਗ ਦੀ ਗੱਲ ਕਰ ਲਈਏ, ਚਰਨਜੀਤ ਚੰਨੀ ਦੀ ਗੱਲ ਕਰ ਲਈਏ, ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਆਪਾਂ ਸੁਖਜਿੰਦਰ ਸਿੰਘ ਰੰਧਾਵਾ ਦੀ, ਇਹ ਲੋਕਾਂ ਦੇ ਵਿੱਚ ਪਹਿਲਾਂ ਧੜੇਬੰਦੀਆਂ ਦੇਖੀਆਂ ਕਿਉਂਕਿ ਇਹ ਮੇਨ ਵੱਡੇ ਆਗੂ ਨੇ। ਲੇਕਿਨ ਹੁਣ ਇਹ ਧੜੇਬੰਦੀਆਂ ਗਰਾਊਂਡ ਲੈਵਲ ਤੱਕ ਵੀ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਜਿਹੜੇ ਗਰਾਊਂਡ ਤੇ ਕੰਮ ਕਰਦੇ ਨੇ, ਜਿਹੜੇ ਅਬਜ਼ਰਵਰ ਨੇ, ਜਿਹੜੇ ਇਹਨਾਂ ਦੇ ਆਪਣੇ ਲਗਾਏ ਹੋਏ ਬਲਾਕ ਦੇ ਮੈਂਬਰ ਨੇ, ਕਿਉਂਕਿ ਧੜੇਬੰਦੀਆਂ ਦਾ ਜਿਹੜਾ ਹੈ ਨਿੱਤ ਦਿਨ ਵੀ ਦਿਨ Congress ਪਾਰਟੀ ਦੇ ਵਿੱਚ ਵੱਧਦਾ ਦਿਖਾਈ ਦੇ ਰਿਹਾ ਹੈ, ਘਟਣ ਦਾ ਨਾਮ ਨਹੀਂ ਲੈ ਰਿਹਾ। ਜਿੱਥੇ ਰਾਹੁਲ ਗਾਂਧੀ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਧੜੇਬੰਦੀਆਂ ਖਤਮ ਨਾ ਕੀਤੀਆਂ ਗਈਆਂ ਤਾਂ ਇਸ ਦਾ ਜਿਹੜਾ ਹੈ ਸਾਨੂੰ ਹਰਜਾਨਾ ਭਰਨਾ ਪਵੇਗਾ 2027 ਦੇ ਵਿੱਚ। ਲੇਕਿਨ ਜਿਸ ਤਰੀਕੇ ਦੇ ਨਾਲ Congress ਪਾਰਟੀ ਹੁਣ ਆਪਣੇ ਧੜੇਬੰਦੀਆਂ ਦੇ ਵੱਡੇ ਆਗੂਆਂ ਨੂੰ ਤਾਂ ਰੋਕ ਨਹੀਂ ਸਕੀ, ਲੇਕਿਨ ਉਹ ਧੜੇਬੰਦੀਆਂ ਜਿਹੜੀਆਂ ਨੇ ਗਰਾਊਂਡ ਲੈਵਲ ਤੇ ਵੀ ਕੰਮ ਕਰਨ ਲੱਗ ਪਈਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਗਠਨ ਨਿਰਮਾਣ ਮੁਹਿੰਮ ਦੇ ਹਿੱਸੇ ਵਜੋਂ ਜ਼ਿਲ੍ਹਾ ਕਾਂਗਰਸੀ ਸ਼ਹਿਰੀ ਪ੍ਰਧਾਨ ਦੇ ਅਹੁਦੇ ਲਈ ਤਿੱਖੀ ਲੜਾਈ ਬੇਰੋਕਾਰ ਜਾਰੀ ਹੈ। ਬੀਤੇ ਦਿਨ ਕਾਂਗਰਸ ਭਵਨ ਜਲੰਧਰ ਵਿਖੇ ਆਲ ਇੰਡੀਆ Congress ਕਮੇਟੀ ਵੱਲੋਂ ਨਿਯੁਕਤ ਨਿਗਰਾਨ ਰਜੇਸ਼ ਲਿਠੋਟੀਆ ਨੇ ਸਾਰੇ ਦਾਅਵੇਦਾਰਾਂ ਨਾਲ ਇੱਕ ਹੋਰ ਮਹੱਤਵਪੂਰਨ ਮੀਟਿੰਗ ਕੀਤੀ, ਜਿਸ ਵਿੱਚ ਪੈਨਲ ਦੇ ਗਠਨ ਬਾਰੇ ਚਰਚਾ ਕੀਤੀ ਜਾ ਸਕੇ। ਪੰਜਾਬ ਪ੍ਰਦੇਸ਼ ਕਾਂਗਰਸ ਅਤੇ ਨਿਯੁਕਤ ਸਹਿ ਸੰਗਠਕ ਟੀਨਾ ਚੌਧਰੀ, ਵਿਕਾਸ ਸੋਨੀ ਅਤੇ ਸ਼ਾਮ ਸੁੰਦਰ ਅਰੋੜਾ ਵੀ ਮੌਜੂਦ ਸਨ।
ਮੀਟਿੰਗ ਤੋਂ ਇਲਾਵਾ ਨਿਗਰਾਨ ਅਤੇ ਸਹਿ ਨਿਗਰਾਨ ਲਈ ਕੌਂਸਲਰਾਂ ਨੂੰ ਵੱਖ-ਵੱਖ ਸੈੱਲਾਂ, ਅਧਿਕਾਰੀਆਂ ਤੇ ਕਾਂਗਰਸੀ ਵਰਕਰਾਂ ਨਾਲ ਵੀ ਮਿਲੇ। ਇਸ ਨਾਲ ਜ਼ਮੀਨੀ ਪੱਧਰ ਤੇ ਸੰਗਠਨਾਮਾ ਸਥਿਤੀ ਦਾ ਸੰਖੇਪ ਜਾਣਕਾਰੀ ਮਿਲੀ। ਹਾਲਾਂਕਿ ਕਈ ਦਾਅਵੇਦਾਰ ਆਪਣੀਆਂ-ਆਪਣੀਆਂ ਸੂਚੀਆਂ ਤੇ ਸਮਰਥਕਾਂ ਨਾਲ ਆਪਣਾ ਦਬਦਬਾ ਵਿਖਾਉਂਦੇ ਹੋਏ ਵੇਖੇ ਗਏ। ਹਾਲਾਂਕਿ ਹਾਈ ਕਮਾਂਡ ਕਿਸ ਤੇ ਭਰੋਸਾ ਕਰੇਗੀ, ਇਹ ਆਉਣ ਵਾਲੇ ਦਿਨਾਂ ਵਿੱਚ ਸਪਸ਼ਟ ਹੋ ਜਾਏਗਾ। ਇਸ ਗੱਲ ਪੱਕੀ ਹੈ ਕਿ ਟਕਰਾਅ ਨੇ ਕਾਂਗਰਸ ਸੰਗਠਨ ਦੇ ਅੰਦਰ ਅੰਦਰੂਨੀ ਕਮਜ਼ੋਰੀਆਂ ਤੇ ਧੜੇਬੰਦੀਆਂ ਨੂੰ ਪੂਰੀ ਤਰ੍ਹਾਂ ਉਜਾਗਰ ਕਰ ਦਿੱਤਾ ਹੈ। ਦੂਸਰੇ ਪਾਸੇ ਜ਼ਿਲ੍ਹਾ ਕਾਂਗਰਸ ਸ਼ਹਿਰੀ ਪ੍ਰਧਾਨ ਰਜਿੰਦਰ ਬੇਰੀ ਨੇ ਸੂਬਾ ਯੂਥ ਕਾਂਗਰਸ ਜਨਰਲ ਸਕੱਤਰ ਦੀਪਕ ਖੋਸਲਾ, ਸੂਬਾ ਕਾਂਗਰਸ ਜਨਰਲ ਸਕੱਤਰ ਮਨੂ ਬੜਿੰਗ, ਪਹਿਲਾਂ ਮਹਿਲਾ ਕਾਂਗਰਸ ਕੋਆਰਡੀਨੇਟਰ ਜਸਲੀਨ ਸੇਠੀ, ਸਾਬਕਾ ਕੌਂਸਲਰ ਦੇ ਪਤੀ ਰਵੀ ਸੈਣੀ, ਕੌਂਸਲਰ ਬੱਟੀ ਨੀਲਕਮ, ਕੌਂਸਲਰ ਪਵਨ ਕੁਮਾਰ, ਕਾਂਗਰਸ ਦੇ ਰਜੇਸ਼ ਭੱਟੀ ਦੇ ਰਾਜਕੁਮਾਰ ਰਾਜੂ, ਬੂਥ ਆਗੂ ਸੰਜੇ ਸਹਿਗਲ, ਦਿਨੇਸ਼ ਕੁਮਾਰ, ਹਾਮਦ ਮਸੀਹ ਵੀ ਹੋਰ ਵੀ ਸ਼ਾਮਲ ਸਨ। ਅਬਜ਼ਰਵਰਾਂ ਨੇ ਰਜੇਸ਼ ਲਿਖੋਟੀਆ ਦੇ ਸਹਿ ਅਬਜ਼ਰਵਰਾਂ ਨੇ ਜਲੰਧਰ ਉੱਤਰ ਕੇਂਦਰੀ, ਪੱਛਮੀ ਅਤੇ ਕੈਂਟ ਵਿਧਾਨ ਸਭਾ ਹਲਕਿਆਂ ਦੇ ਬਲਾਕ ਕਾਂਗਰਸ ਪ੍ਰਧਾਨ ਨਾਲ ਵੀ ਮੀਟਿੰਗਾਂ ਕੀਤੀਆਂ, ਜਿਸ ਵਿੱਚ ਰਜੇਸ਼ ਜਿੰਦਲ, ਟੋਨੂ, ਦੀਪਕ ਸ਼ਰਮਾ, ਮੋਨੂ, ਰਛਪਾਲ ਜਾਖੂ, ਹਰਮੀਤ ਸਿੰਘ, ਜਗਦੀਪ ਸਿੰਘ ਪਾਵਰ ਅਤੇ ਪ੍ਰੇਮ ਨਾਥ ਸ਼ਾਮਲ ਸਨ। ਹਾਲਾਂਕਿ ਉੱਤਰੀ ਹਲਕਾ 1 ਦੇ ਬਲਾਕ ਪ੍ਰਧਾਨ ਜਗਮੀਤ ਸਿੰਘ ਕੰਬੋਜ ਗੈਰ ਹਾਜ਼ਰ ਸਨ, ਕਿਉਂਕਿ ਉਹ ਅਮਰੀਕਾ ਗਏ ਹਨ। ਮੀਟਿੰਗ ਦੌਰਾਨ ਇਹ ਬਲਾਕ ਪ੍ਰਧਾਨਾਂ ਨੇ ਸਪਸ਼ਟ ਤੌਰ ਤੇ ਕਿਹਾ, 2027 ਦੀਆਂ ਵਿਧਾਨ ਸਭਾ ਚੋਣਾਂ ਸਿਰਫ 1.5 ਸਾਲ ਦੂਰ ਹਨ। ਇਸ ਸਮੇਂ ਪ੍ਰਧਾਨ ਵਿੱਚ ਤਬਦੀਲੀ ਅਣਉਚਿਤ ਹੋਵੇਗੀ। ਉਹਨਾਂ ਨੂੰ ਦਲੀਲ ਦਿੱਤੀ, ਮੌਜੂਦਾ ਜ਼ਿਲ੍ਹਾ ਪ੍ਰਧਾਨ ਰਜਿੰਦਰ ਬੇਰੀ ਨੂੰ ਬਰਕਰਾਰ ਰੱਖਿਆ ਜਾਣਾ ਚਾਹੀਦਾ ਹੈ। ਅਬਜ਼ਰਵਰ ਲਿਲੋਠੀਆ ਨੇ ਮੀਟਿੰਗ ਦੌਰਾਨ ਦੱਸਿਆ ਕਿ ਹੈੱਡਮੈਨ ਦਾ ਅਹੁਦਾ ਹੁਣ ਸਿਰਫ ਇੱਕ ਹੈਸ਼ਟੈਗ ਨਹੀਂ ਰਿਹਾ। ਜੇਕਰ ਕਿਸੇ ਹੈੱਡਮੈਨ ਦੀ ਕਾਰਜਸ਼ੈਲੀ ਤਸੱਲੀ ਬਖਸ਼ ਨਹੀਂ ਹੈ, ਤਾਂ 6 ਮਹੀਨਿਆਂ ਵਿੱਚ ਉਸ ਦੀ ਕਾਰਗੁਜ਼ਾਰੀ ਆਧਾਰ ਤੇ ਕਿਸੇ ਸਮੇਂ ਅਹੁਦਾ ਬਦਲਿਆ ਜਾ ਸਕਦਾ ਹੈ। ਉਸ ਨੂੰ ਵੀ ਸਪਸ਼ਟ ਕੀਤਾ ਕਿ ਨਵੇਂ ਪ੍ਰਧਾਨਾਂ ਨੂੰ ਹਾਈ ਕਮਾਂਡ ਵੱਲੋਂ ਕਦਮ-ਕਦਮ ਪ੍ਰੋਗਰਾਮ ਸ਼ਡਿਊਲ ਦਿੱਤਾ ਜਾਵੇਗਾ। ਉਸ ਸ਼ਡਿਊਲ ਅਨੁਸਾਰ ਕੰਮ ਕਰਨਾ ਉਸ ਦੀ ਜ਼ਿੰਮੇਵਾਰੀ ਹੋਵੇਗੀ। ਹਾਲਾਂਕਿ ਅਬਜ਼ਰਵਰ ਲਿਲੋਠੀਆ ਨੇ 18 ਸਤੰਬਰ ਤੋਂ ਜਲੰਧਰ ਵਿੱਚ ਲਗਾਤਾਰ 5 ਦਿਨ ਬਿਤਾਏ। ਜ਼ਿਲ੍ਹਾ ਕਾਂਗਰਸ ਸ਼ਹਿਰੀ ਨਾਲ ਜੁੜੇ ਤਿੰਨ ਵਿਧਾਨ ਸਭਾ ਹਲਕਿਆਂ ਦੇ ਅਧਿਕਾਰੀਆਂ ਤੇ ਵਰਕਰਾਂ ਤੋਂ ਫੀਡਬੈਕ ਇਕੱਠਾ ਕੀਤਾ, ਪਰ ਉਹਨਾਂ ਨੇ ਕੇਂਦਰੀ ਹਲਕੇ ਦੀ ਮੀਟਿੰਗ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕੀਤਾ। ਇਸ ਨਾਲ ਦਾਅਵੇਦਾਰਾਂ ਵਿੱਚ ਰੋਸ ਅਤੇ ਧੜੇਬੰਦੀ ਹੋਰ ਵੀ ਡੂੰਘੀ ਹੋ ਗਈ। ਪਾਰਟੀ ਸੂਤਰਾਂ ਅਨੁਸਾਰ ਇਸ ਸੰਬੰਧੀ ਸ਼ਿਕਾਇਤਾਂ ਹਾਈ ਕਮਾਂਡ ਤੱਕ ਪਹੁੰਚੀਆਂ ਹਨ। ਇਸ ਤੋਂ ਬਾਅਦ ਅਬਜ਼ਰਵਰਾਂ ਨੂੰ ਜ਼ਮੀਨ ਪੱਧਰ ਤੇ ਮੁੜ ਸਰਗਰਮ ਹੋਣ ਅਤੇ ਫੀਡਬੈਕ ਇਕੱਠਾ ਕਰਨ ਦੇ ਨਿਰਦੇਸ਼ ਦਿੱਤੇ ਗਏ। ਅਬਜ਼ਰਵਰ ਹੁਣ ਅਗਲੇ 2 ਦਿਨ ਤੱਕ ਜਲੰਧਰ ਵਿੱਚ ਰਹਿਣਗੇ। ਕਾਂਗਰਸ ਦੇ ਫਰੰਟਲ ਸੰਗਠਨਾਂ, ਧਾਰਮਿਕ ਅਤੇ ਸਮਾਜਿਕ ਸੰਗਠਨਾਂ ਪ੍ਰਮੁੱਖ ਵਰਕਰਾਂ ਤੋਂ ਇਨਪੁਟ ਲੈਣਗੇ। ਧੰਨਵਾਦ।